Diljit Dosanjh ਨੇ ਕਿਰਦਾਰ ਅਦਾ ਕੀਤਾ ਹੈ Jaswant Singh Khalra ਹੋਰਾਂ ਦਾ। Jaswant Singh Khalra human right activist, ਯਾਨੀ ਕਿ ਮਨੁੱਖੀ ਅਧਿਕਾਰਾਂ ਦੇ ਕਾਰਕੁਨ, 1995 ਦੇ ਸਤੰਬਰ ਮਹੀਨੇ ਦੇ ਵਿੱਚ ਲਾਪਤਾ ਹੋ ਜਾਂਦੇ ਨੇ। ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਠਹਿਰਾਇਆ ਜਾਂਦਾ ਹੈ ਤੇ ਪੂਰਾ ਮਾਮਲਾ ਇੱਕ ਫਿਲਮ ਦੇ ਰੂਪ ਵਿੱਚ ਸਾਹਮਣੇ ਆਉਣ ਵਾਲਾ ਸੀਗਾ। ਫਿਲਮ ਦਾ ਨਾਮ Punjab 95 ਹੈ, ਪਰ ਸੈਂਸਰ ਬੋਰਡ ਹੁਣ ਕਹਿੰਦਾ ਕਿ ਭਾਈ ਇਹ ਫਿਲਮ ਦਾ ਨਾਮ ਨਹੀਂ ਰੱਖਣਾ ਤੇ ਨਾ ਹੀ Jaswant Singh Khalra ਦਾ ਕਿਰਦਾਰ ਦਾ ਜਿਹੜਾ ਨਾਮ ਹੈ ਇਹ ਵੀ ਨਹੀਂ ਰੱਖਣਾ। ਇਹ ਸਾਰੀਆਂ ਰਿਪੋਰਟਾਂ ਛਪੀਆਂ ਨੇ, ਖਾਸ ਤੌਰ ਤੇ ਮਿਡ ਡੇ ਦੀ ਇਹ ਰਿਪੋਰਟ ਹੈ ਜਿਸ ਨੂੰ ਕਈ ਅਖਬਾਰਾਂ ਨੇ, ਕਈ ਆਊਟਲੈਟਸ ਨੇ ਛਾਪਿਆ ਵੀ ਹੈ। ਮੈਂ Sunil Kataria ਤੇ ਇਸ ਪੂਰੇ ਮੁੱਦੇ ਬਾਰੇ ਅਸੀਂ ਗੱਲ ਕਰਾਂਗੇ, ਇਸ ਫਿਲਮ ਦੀ ਗੱਲ ਕਰਾਂਗੇ, ਕੌਣ ਇਸ ਫਿਲਮ ਨੂੰ ਬਣਾ ਰਿਹਾ ਹੈ, ਕਿਸ ਨੇ ਪ੍ਰੋਡਿਊਸ ਕੀਤੀ ਹੈ ਤੇ ਫਿਲਮ ਦੇ ਵਿੱਚ ਕੌਣ-ਕੌਣ ਹੈ, ਪੂਰਾ ਮਸਲਾ ਹੈ ਕੀ। Punjab 95 ਇਹ ਉਸ ਫਿਲਮ ਦਾ ਨਾਮ ਹੈ ਜਿਸ ਵਿੱਚ Jaswant Singh Khalra ਦਾ ਕਿਰਦਾਰ Diljit Dosanjh ਨੇ ਅਦਾ ਕੀਤਾ ਹੈ। ਉਹਨਾਂ ਨੇ ਆਪਣਾ ਕੰਮ ਕਰਤਾ ਹੈ, ਪਰ ਹੁਣ ਇਹ ਫਿਲਮ ਸੈਂਸਰ ਬੋਰਡ ਦੇ ਕੋਲ ਪਈ ਹੈ। ਪਹਿਲਾਂ ਉਹਨਾਂ ਨੇ 21 ਕੱਟ ਲਾਏ, ਫਿਰ 85 ਕੱਟ ਤੇ ਹੁਣ 120 ਕੱਟਸ ਦੀ ਖਬਰ ਸਾਹਮਣੇ ਆਈ ਹੈ ਮਿਡ ਡੇ ਦੀ ਰਿਪੋਰਟ ਦੇ ਹਵਾਲੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ Diljit Dosanjh ਤੋਂ ਇਲਾਵਾ ਇਸ ਫਿਲਮ ਦੇ ਵਿੱਚ ਸੁਵਿੰਦਰ ਵਿੱਕੀ, ਜਿਨ੍ਹਾਂ ਨੂੰ ਆਪਾਂ ਕੋਹਰਾ ਦੇ ਵਿੱਚ ਦੇਖ ਚੁੱਕੇ ਹਾਂ ਬਤੌਰ ਬਲਬੀਰ ਸਿੰਘ, ਉਹ ਵੀ Punjab ਪੁਲਿਸ ਦੇ ਇੱਕ ਮੁਲਾਜ਼ਮ ਦਾ ਕਿਰਦਾਰ ਅਦਾ ਕਰ ਰਹੇ ਨੇ। ਇਸ ਤੋਂ ਇਲਾਵਾ ਅਰਜੁਨ ਰਾਮਪਾਲ, ਜਗਜੀਤ ਸੰਧੂ Punjabi ਫਿਲਮਾਂ ਦੇ ਇੱਕ ਨਾਮੀ ਅਦਾਕਾਰ ਨੇ, ਜਿਨ੍ਹਾਂ ਨੂੰ ਤੁਸੀਂ ਪਾਤਾਲ ਲੋਕ ਇੱਕ ਸੀਰੀਜ਼ ਦੇ ਵਿੱਚ ਚਾਕੂ ਦੇ ਕਿਰਦਾਰ ਦੇ ਵਿੱਚ ਦੇਖਿਆ। ਉਸ ਤੋਂ ਇਲਾਵਾ ਓਏ ਭੋਲੇ ਓਏ, ਉਹਨਾਂ ਨੇ ਆਪਣੀ ਇੱਕ ਫਿਲਮ ਵੀ ਪ੍ਰੋਡਿਊਸ ਕੀਤੀ ਜਿਹਦੇ ਵਿੱਚ ਭੋਲੇ ਦਾ ਕਿਰਦਾਰ ਉਹਨਾਂ ਨੇ ਅਦਾ ਕੀਤਾ, ਉਹ ਵੀ ਨੇ। ਵਰੁਣ ਬਡੋਲਾ ਨੇ, ਜਿਨ੍ਹਾਂ ਨੂੰ ਕੋਹਰਾ ਦੇ ਵਿੱਚ ਤੁਸੀਂ ਸਰਦਾਰ ਜੀ ਦੇ ਕਿਰਦਾਰ ਦੇ ਵਿੱਚ ਦੇਖਿਆ। ਇਸ ਤੋਂ ਇਲਾਵਾ ਕਮਲਜੀਤ ਸਿੰਘ ਵੀ ਇਸ ਫਿਲਮ ਦੇ ਵਿੱਚ ਨੇ, ਜਿਨ੍ਹਾਂ ਨੂੰ ਤੁਸੀਂ ਜੀ ਆਇਆਂ ਨੂੰ, ਅਸਾਂ ਨੂੰ, ਮਾਨ ਵਤਨਾਂ ਦਾ ਵਗੈਰਾ ਵਗੈਰਾ ਫਿਲਮਾਂ ਦੇ ਵਿੱਚ ਦੇਖਿਆ। ਖੈਰ, ਇਸ ਫਿਲਮ ਨੂੰ ਡਾਇਰੈਕਟ ਕੀਤਾ Honey Trehan ਨੇ। ਨਾ ਸਿਰਫ Honey Trehan, ਉਹਨਾਂ ਦੇ ਨਾਲ ਦੋ ਸ਼ਖਸ ਹੋਰ ਨੇ, ਪਰ ਐਜ਼ ਅ ਡਾਇਰੈਕਟਰ Honey Trehan ਦਾ ਨਾਮ ਹੀ ਸਾਹਮਣੇ ਆਉਂਦਾ ਹੈ। ਜੇ ਅਸੀਂ IMDb ਦੀ ਗੱਲ ਮੰਨੀਏ ਤਾਂ ਇਸ ਫਿਲਮ ਦੀ ਲੈਂਥ ਜਿਹੜੀ ਹੈ ਉਹ ਹੈ 2 ਘੰਟੇ 49 ਮਿੰਟ ਦੀ, ਪਰ ਜੇ 120 ਕੱਟ ਸੰਭਵ ਨੇ ਤਾਂ ਇਸ ਦੀ ਲੈਂਥ ਕੀ ਰਹਿ ਜਾਏਗੀ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਿਲਮ ਦੇ ਮੁੱਖ ਪ੍ਰੋਡਿਊਸਰ ਨੇ ਰੋਨੀ ਸਕਰੂਵਾਲਾ, RSVP film ਜਿਨ੍ਹਾਂ ਦਾ ਬੈਨਰ ਹੈ, ਔਰ Jaswant Singh Khalra ਸਤੰਬਰ 1995 ਦੇ ਵਿੱਚ ਇੱਕਦਮ ਲਾਪਤਾ ਹੋ ਜਾਂਦੇ ਨੇ, ਡਿਸਅਪੀਅਰ ਹੋ ਜਾਂਦੇ ਨੇ। ਪਰਿਵਾਰ ਪਹੁੰਚ ਕਰਦਾ ਹੈ ਅਦਾਲਤ ਤੱਕ, CBI ਦੀ ਇਨਕੁਆਇਰੀ ਹੁੰਦੀ ਹੈ ਤੇ ਮਸਲਾ ਹੱਲ ਹੁੰਦਾ ਹੈ। ਕੁਝ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ। ਹੁਣ ਸੈਂਸਰ ਬੋਰਡ ਦੇ ਦਰਵਾਜ਼ੇ ਤੇ ਉਹਨਾਂ ਦੀ ਹੀ biopic ਫਿਲਮ ਯਾਨੀ ਕਿ Punjab 95, ਜਿਹਦਾ ਪਹਿਲਾ ਨਾਮ ਘੱਲੂਘਾਰਾ ਵੀ ਅਸੀਂ ਸੁਣਦੇ ਆ ਰਹੇ ਹਾਂ, ਹੁਣ ਸੈਂਸਰ ਬੋਰਡ ਕਹਿੰਦਾ ਹੈ, ਇਹਨਾਂ ਰਿਪੋਰਟਸ ਦੇ ਹਵਾਲੇ ਦੇ ਨਾਲ ਦੱਸਿਆ ਗਿਆ ਹੈ, ਉਹਨਾਂ ਨੇ ਆਪਣੇ ਸੋਰਸਿਸ ਦੇ ਹਵਾਲੇ ਨਾਲ ਇੱਕ ਖਬਰ ਛਾਪੀ ਹੈ ਕਿ ਇਸ ਫਿਲਮ ਦਾ ਜਿਹੜਾ ਕਿਰਦਾਰ ਹੈ Jaswant Singh Khalra, ਉਹ ਨਾਮ ਹੀ ਬਦਲ ਦਿੱਤਾ ਜਾਵੇ। Jaswant Singh Khalra, ਜਿਨ੍ਹਾਂ ਦੇ ਕਿਰਦਾਰ ਦੀ ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ, ਇਹਨਾਂ ਦੇ ਉੱਤੇ ਇਹ ਫਿਲਮ ਬਣੀ ਹੈ, ਇਹ biopic ਹੈ ਉਹਨਾਂ ਦੀ ਔਰ Honey Trehan ਨੇ ਡਾਇਰੈਕਟ ਕੀਤੀ ਹੈ। Honey Trehan ਦਾ ਖੁਦ ਦਾ ਵੀ ਜਿਹੜਾ ਤਾਲੁਕ ਹੈ ਉਹ ਤਰਨਤਾਰਨ Khalra ਇਲਾਕੇ ਦੇ ਨਾਲ ਹੀ ਹੈ। ਹਾਲਾਂਕਿ ਉਹਨਾਂ ਦਾ ਜਨਮ Punjab ਤੋਂ ਬਾਹਰਲੀ ਸਟੇਟ ਦੇ ਵਿੱਚ ਹੁੰਦਾ, ਪਰ Khalra ਤੇ ਤਰਨਤਾਰਨ ਇਲਾਕੇ ਦੇ ਨਾਲ ਉਹਨਾਂ ਦੇ ਪਰਿਵਾਰ ਦਾ ਵੀ ਤਾਲੁਕ ਹੈ ਤੇ ਜਿਸ ਸ਼ਿੱਦਤ ਨਾਲ ਦੱਸਿਆ ਜਾ ਰਿਹਾ ਹੈ ਕਿ Honey Trehan ਨੇ ਇਹ ਫਿਲਮ ਬਣਾਈ ਹੈ, ਉਸ ਉੱਤੇ ਹੁਣ ਖਤਰੇ ਦੇ ਬੱਦਲ ਮੰਡਰਾ ਰਹੇ ਨੇ। ਉਹ ਇਸ ਕਰਕੇ ਕਿਉਂਕਿ ਪਹਿਲਾਂ 21 ਕੱਟਸ ਦੀ ਖਬਰ ਆਉਂਦੀ ਹੈ, ਫਿਰ 85 ਕੱਟਸ ਤੇ ਹੁਣ 120 ਕੱਟਸ ਦੀ ਖਬਰ ਆਈ ਹੈ। ਇਸ ਤੋਂ ਇਲਾਵਾ ਸੈਂਸਰ ਬੋਰਡ ਇਹ ਵੀ ਚਾਹੁੰਦਾ ਇਹਨਾਂ ਰਿਪੋਰਟਸ ਦੇ ਹਵਾਲੇ ਦੇ ਨਾਲ ਜੋ ਖਬਰ ਹੈ ਕਿ ਇਸ ਫਿਲਮ ਦਾ ਨਾਮ ਬਦਲਿਆ ਜਾਵੇ, Punjab 95 ਦੀ ਥਾਂ ਤੇ Sutlej ਇਸ ਫਿਲਮ ਦਾ ਨਾਮ ਰੱਖਿਆ ਜਾਵੇ, Sutlej ਦਰਿਆ ਦੇ ਨਾਮ ਤੇ। ਤੇ ਇਸ ਤੋਂ ਇਲਾਵਾ ਕਿਰਦਾਰ, ਜਿਹੜਾ ਮੇਨ ਕਿਰਦਾਰ ਹੈ, ਇਹਦੇ ਵਿੱਚੋਂ ਤਿੰਨ ਗੱਲਾਂ ਖਾਸ ਤੌਰ ਤੇ ਉੱਭਰਦੀਆਂ ਨੇ ਕਿ ਕੀ ਕਾਰਨ ਕੀ ਹੋ ਸਕਦੇ ਨੇ ਕਿ ਅਜਿਹਾ ਹੋ ਰਿਹਾ ਹੈ, ਜਾਂ ਤੁਸੀਂ ਵੀ ਇਹ ਦੱਸ ਸਕਦੇ ਹੋ ਕਿ ਤੁਸੀਂ ਕੀ ਸਮਝਦੇ ਹੋ, ਤੁਹਾਡੇ ਜ਼ਿਹਨ ਦੇ ਵਿੱਚ ਕੀ ਆਉਂਦਾ ਜਦੋਂ ਅਸੀਂ ਸੈਂਸਰ ਬੋਰਡ ਦੀ ਗੱਲ ਕਰ ਰਹੇ ਹਾਂ, ਇਸ ਫਿਲਮ ਦੀ ਗੱਲ ਕਰ ਰਹੇ ਹਾਂ। ਪਹਿਲੀ ਚੀਜ਼ ਤਾਂ ਇਹ ਹੈ ਕਿ ਕੀ ਇਹ ਫਿਲਮ ਰਿਲੀਜ਼ ਹੋ ਪਾਵੇਗੀ ਜਾਂ ਨਹੀਂ। ਜੇ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕਿੰਨੇ ਸਿਨੇਮਾਜ਼ ਇਸ ਨੂੰ ਮਿਲਣਗੇ ਔਰ ਵਰਲਡ ਵਾਈਡ ਰਿਲੀਜ਼ ਹੋ ਸਕੇਗੀ ਜਾਂ ਨਹੀਂ। ਜਦੋਂ ਅਸੀਂ ਵਰਲਡ ਵਾਈਡ ਰਿਲੀਜ਼ ਦੀ ਗੱਲ ਕਰ ਰਹੇ ਹਾਂ ਤਾਂ 2023 ਦੇ ਵਿੱਚ ਟੋਰਾਂਟੋ ਦੇ ਇੱਕ ਪਪੂਲਰ ਇੰਟਰਨੈਸ਼ਨਲ ਫਿਲਮ ਫੈਸਟੀਵਲ, ਜਿਹਨੂੰ ਅਸੀਂ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਯਾਨੀ ਕਿ TIFF ਦੇ ਨਾਮ ਦੇ ਨਾਲ ਜਾਣਦੇ ਹਾਂ, ਉੱਥੇ ਇਸ ਫਿਲਮ ਨੂੰ ਭੇਜਿਆ ਜਾਂਦਾ, ਐਂਟਰੀ ਹੁੰਦੀ ਹੈ, ਪਰ ਐਨ ਮੌਕੇ ਤੇ ਫਿਲਮ ਨੂੰ ਵਾਪਸ ਲੈ ਲਿਆ ਜਾਂਦਾ, ਯਾਨੀ ਕਿ ਫਿਲਮ ਉੱਥੇ ਸਕਰੀਨਿੰਗ ਇਸ ਫਿਲਮ ਦੀ ਨਹੀਂ ਹੁੰਦੀ। ਤੀਸਰਾ ਸਵਾਲ ਇਹ ਹੈ ਕਿ ਜਿਸ ਕਦਰ ਹੁਣ Diljit Dosanjh ਦਾ ਕੱਦ ਜਾਂ ਗ੍ਰਾਫ ਉੱਤੇ ਵੱਧ ਰਿਹਾ, ਕਿ ਇਸ ਰੌਲੇ ਰੱਪੇ ਦੇ ਵਿਚਾਲੇ ਇਸ ਫਿਲਮ ਦੇ ਕਰਕੇ ਉਹਨਾਂ ਦੇ ਗ੍ਰਾਫ ਤੇ ਕੋਈ ਅਸਰ ਪਏਗਾ? ਇਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜਦੋਂ ਅਸੀਂ ਕਿਰਦਾਰਾਂ ਦੀ ਗੱਲ ਕਰ ਰਹੇ ਹਾਂ, ਖਾਸ ਤੌਰ ਤੇ Diljit Dosanjh ਦੀ ਗੱਲ ਕਰ ਰਹੇ ਹਾਂ, ਤੇ Diljit Dosanjh ਇਹਨੇ ਦਿਨੀਂ ਆਪਣੇ ਟੂਰਸ ਕਰਕੇ, ਕੋਚੇਲਾ ਤੋਂ ਬਾਅਦ ਜਿਮੀ ਫਾਲਨ ਦਾ ਸ਼ੋਅ ਹੋਵੇ, ਔਰ ਇਸ ਉੱਤੇ ਬਕਾਇਦਾ ਅਸੀਂ ਇੱਕ ਰਿਪੋਰਟ ਵੀ ਬਣਾਈ ਸੀ। ਉਹ ਰਿਪੋਰਟ ਵੀ ਤੁਸੀਂ ਕਮੈਂਟਸ ਦੇ ਵਿੱਚ ਜਾਂ ਫਿਰ ਕਾਰਡਸ ਤੇ ਦੇਖ ਸਕਦੇ ਹੋ, ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ, ਜਿਹਦੇ ਵਿੱਚ ਇਹ ਗੱਲਾਂ ਦੱਸੀਆਂ ਗਈਆਂ ਕਿ ਜੇ ਤੁਸੀਂ Diljit Dosanjh ਦੇ ਸ਼ੋਜ਼ ਦੇ ਵਿੱਚ ਜਾਣਾ ਤਾਂ ਕੀ ਕੁਝ ਐਕਸਪੈਕਟ ਕਰ ਸਕਦੇ ਹੋ, ਕੀ ਕੁਝ ਉਮੀਦ ਤੁਹਾਨੂੰ ਕਰ ਲੈਣੀ ਚਾਹੀਦੀ ਹੈ ਉਸ ਸ਼ੋਅ ਤੇ ਜਾਣ ਤੋਂ ਪਹਿਲਾਂ ਜਾਂ ਸ਼ੋਅ ਤੇ ਜਾਣ ਤੋਂ ਬਾਅਦ। ਅਗਰ ਤੁਸੀਂ ਕੋਈ ਦੇਖਦੇ ਹੋ India ਦੇ ਵਿੱਚ ਉਹਨਾਂ ਦਾ ਸ਼ੋਅ, ਤਾਂ ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਉਹ ਵੀ ਤੁਸੀਂ ਸਾਂਝਾ ਕਰ ਸਕਦੇ ਹੋ। ਇਹ ਰਿਪੋਰਟ ਤੁਸੀਂ ਜ਼ਰੂਰ ਦੇਖਿਓ ਕਮੈਂਟਸ ਦੇ ਵਿੱਚ ਵੀ ਤੇ ਕਾਰਡਸ ਦੇ ਵਿੱਚ ਵੀ। ਇਸ ਤੋਂ ਇਲਾਵਾ ਇੱਕ ਕਿਰਦਾਰ ਹੋਰ, ਸੁਵਿੰਦਰ ਵਿੱਕੀ ਹੋਰਾਂ ਦੀ ਆਪਾਂ ਗੱਲ ਕਰ ਰਹੇ ਹਾਂ। ਕੋਹਰਾ ਦੇ ਬਲਬੀਰ ਸਿੰਘ, Punjab ਪੁਲਿਸ ਦੇ ਮੁਲਾਜ਼ਮ ਦੇ ਤੌਰ ਤੇ ਉਹਨਾਂ ਦਾ ਇੱਕ ਕਿਰਦਾਰ ਨਜ਼ਰ ਆਇਆ ਸੀ। ਉਹ ਵੀ Punjab 95, ਜੇ ਇਹਦਾ ਨਾਮ ਬਦਲ ਜਾਂਦਾ ਹੈ, ਜੇ ਅਸੀਂ ਰਿਪੋਰਟਸ ਹੀ ਮੰਨੀਏ, ਜੇ Sutlej ਹੀ ਰਹਿੰਦਾ, ਤਾਂ ਉਸ ਵਿੱਚ ਵੀ ਇਹਨਾਂ ਦਾ Punjab ਪੁਲਿਸ ਦੇ ਮੁਲਾਜ਼ਮ ਦਾ ਹੀ ਕਿਰਦਾਰ ਹੈ। ਸੁਵਿੰਦਰ ਵਿੱਕੀ ਹੋਰਾਂ ਨੇ ਵੀ Punjab 95 ਫਿਲਮ ਬਾਰੇ ਮੇਰੇ ਨਾਲ ਇੱਕ ਇੰਟਰਵਿਊ ਵਿੱਚ ਆਪਣੇ ਕਿਰਦਾਰ ਦੀ ਗੱਲ ਕੀਤੀ ਸੀ। ਕਿੰਨੀ ਕੁ ਗੱਲ ਕੀਤੀ ਸੀ, ਕੀ ਗੱਲ ਕੀਤੀ ਸੀ, ਇਸ ਬਾਰੇ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਇੰਟਰਵਿਊ ਦਾ ਲਿੰਕ ਦੇਖ ਸਕਦੇ ਹੋ ਔਰ ਕਾਰਡਸ ਤੇ ਵੀ ਇਹ ਲਿੰਕ ਤੁਹਾਨੂੰ ਮਿਲ ਰਿਹਾ। ਹੁਣ ਸਵਾਲ ਤੁਹਾਡੇ ਸਭ ਦੇ ਸਾਹਮਣੇ ਹੈ, ਇਹ ਇੱਕ ਓਪਨ ਐਂਡਡ ਡਿਬੇਟ ਬਣ ਚੁੱਕੀ ਹੈ ਕਿ ਜੋ ਕੁਝ ਸੈਂਸਰ ਬੋਰਡ ਚੇਂਜਸ ਚਾਹੁੰਦਾ ਹੈ, ਜੇ ਅਸੀਂ ਮਿਡ ਡੇ ਦੀ ਰਿਪੋਰਟਸ ਦੀ ਗੱਲ ਮੰਨੀਏ ਤਾਂ ਕੀ ਹੂਬਹੂ ਉਹ ਫਿਲਮ ਜੋ ਕਹਿਣਾ ਚਾਹੁੰਦੀ ਹੈ ਦਰਸ਼ਕਾਂ ਨੂੰ, ਆਵਾਮ ਤੱਕ ਪਹੁੰਚਾਉਣਾ ਚਾਹੁੰਦੀ ਹੈ, ਕੀ ਨਿਰਦੇਸ਼ਕ ਜਾਂ ਅਦਾਕਾਰ ਜਾਂ Khalra ਹੋਰਾਂ ਦਾ ਪਰਿਵਾਰ ਉਸ ਤਰੀਕੇ ਉਹ ਕਹਾਣੀ ਕਹਿ ਪਾਏਗਾ, ਤੁਹਾਡੇ ਤੱਕ ਉਹ ਕਹਾਣੀ ਪਹੁੰਚ ਪਾਏਗੀ ਜੋ Jaswant Singh Khalra ਹੋਰਾਂ ਨੇ ਕੀਤਾ? ਉਹਨਾਂ ਨੇ ਕੀ ਕੁਝ ਕੀਤਾ, ਉਹ ਤੁਹਾਨੂੰ ਬਰੀਫ ਦੇ ਵਿੱਚ ਦੱਸ ਦਈਏ। ਦਰਅਸਲ 1984 ਤੋਂ 1994 ਦੇ ਦਰਮਿਆਨ Punjab ਦੇ ਵਿੱਚ ਕਈ ਲੋਕ ਲਾਪਤਾ ਹੁੰਦੇ ਨੇ ਔਰ ਇਹਨਾਂ ਲਾਪਤਾ ਲੋਕਾਂ ਨੂੰ ਹੀ ਲੱਭਣ ਦੇ ਵਿੱਚ ਲੱਗੇ ਹੋਏ ਸਨ, ਡਿਸਅਪੀਅਰ ਲੋਕਾਂ ਨੂੰ ਲੱਭਣ ਦੇ ਵਿੱਚ ਲੱਗੇ ਹੋਏ ਸਨ Jaswant Singh Khalra. ਪਰ ਉਹਨਾਂ ਨੂੰ ਲੱਭਦੇ ਲੱਭਦੇ ਇੱਕ ਦਿਨ ਆਪ ਲਾਪਤਾ ਹੋ ਜਾਂਦੇ ਨੇ। ਇਲਜ਼ਾਮ Punjab ਪੁਲਿਸ ਦੇ ਮੁਲਾਜ਼ਮਾਂ ਤੇ ਲੱਗਦੇ ਨੇ, Punjab ਪੁਲਿਸ ਦੇ ਆਫੀਸਰਸ ਤੇ ਲੱਗਦੇ ਨੇ ਤੇ ਅਲਟੀਮੇਟਲੀ ਰੁਖ ਕਰਦਾ ਪਰਿਵਾਰ ਅਦਾਲਤ ਦਾ। ਅਦਾਲਤ ਫੈਸਲਾ ਕਰਦੀ ਹੈ, ਸੀਬੀਆਈ ਇਸ ਨੂੰ ਇਨਵੈਸਟੀਗੇਟ ਕਰਦੀ ਹੈ ਪੂਰੇ ਕੇਸ ਨੂੰ। ਅਦਾਲਤ ਦੇ ਫੈਸਲੇ ਤੋਂ ਬਾਅਦ Punjab ਪੁਲਿਸ ਦੇ ਕਈ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ। ਵੱਡਾ ਸਵਾਲ ਇਹ ਹੈ ਕਿ ਕੀ ਇਹ ਫਿਲਮ ਕੱਟਸ ਤੋਂ ਬਾਅਦ ਉਸ ਤਰ੍ਹਾਂ ਦੀ ਰਹੇਗੀ ਜਾਂ ਨਹੀਂ ਰਹੇਗੀ? ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਜਵਾਬ ਦੇਣੇ ਹੈ ਔਰ ਜੇ ਤੁਹਾਡੇ ਕੋਈ ਸਵਾਲ ਵੀ ਨੇ, ਤੁਹਾਨੂੰ ਲੱਗਦਾ ਕਿ ਰੇਜ਼ ਹੁੰਦੇ ਹੈ ਇਸ ਪੂਰੇ ਸਿਨੈਰੀਓ ਤੋਂ, ਤਾਂ ਉਹ ਵੀ ਤੁਸੀਂ ਜ਼ਰੂਰ ਸ਼ੇਅਰ ਕਰਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ, ਲਾਈਕ ਕਰਨਾ। ਬਹੁਤ ਬਹੁਤ ਸ਼ੁਕਰੀਆ।